ਲਓ ਜੀ, ਬਿਕਰਮ ਮਜੀਠੀਆ ਨੇ ਅੱਜ ਫੇਰ ਸਾਰਾ ਪੰਜਾਬ ਹੈਰਾਨ ਕਰਕੇ ਰੱਖ ਦਿੱਤਾ ਹੈ। ਬਿਕਰਮ ਮਜੀਠੀਆ ਨੇ ਇੱਕ ਵਾਰ ਸਿਆਸੀ ਤੂਫਾਨ ਲਿਆ ਦਿੱਤਾ ਹੈ। ਬਿਕਰਮ ਮਜੀਠੀਆ ਅੱਜ ਵੱਡੇ ਸਬੂਤ ਲੈ ਕੇ, ਇੱਕ ਫਾਈਲ ਲੈ ਕੇ ਮੀਡੀਆ ਦੇ ਸਾਹਮਣੇ ਆਇਆ ਔਰ ਜਿਹੜੇ ਦੋਸ਼ ਅੱਜ ਬਿਕਰਮ ਮਜੀਠੀਆ ਨੇ ਭਗਵੰਤ ਮਾਨ ਸਰਕਾਰ ਤੇ ਲਾਏ ਨੇ ਤੇ ਜਿਹੜਾ ਪਿਛਲੇ ਦਿਨੀ ਰਾਜਕੁਮਾਰ ਚੱਬੇਵਾਲ, ਜਿਹੜਾ ਕਾਂਗਰਸ ਦਾ ਐਮਐਲਏ ਸੀ ਤੇ ਆਮ ਆਦਮੀ ਪਾਰਟੀ 'ਚ ਚਲਾ ਗਿਆ, ਉਹਦੇ ਬਾਰੇ ਉਹ ਖੁਲਾਸੇ ਕਰਨ ਦਾ ਦਾਅਵਾ ਕੀਤਾ ਹੈ ਜਿਹਨੂੰ ਸੁਣ ਕੇ ਹਰ ਇੱਕ ਆਦਮੀ ਹੈਰਾਨ ਰਹਿ ਜਾਂਦਾ ਹੈ। ਬਿਕਰਮ ਮਜੀਠੀਆ ਕੀ ਕਹਿੰਦਾ, ਤੁਹਾਨੂੰ ਸੁਣਾਉਣੇ ਆ ਵੀਡੀਓ ਵੀ, ਪਰ ਪਹਿਲਾਂ ਮੈਂ ਦੱਸ ਦਿਆਂ, ਬਿਕਰਮ ਮਜੀਠੀਆ ਇਹ ਕਹਿ ਰਿਹਾ ਹੈ, ਇਹ ਦੋਸ਼ ਲਾ ਰਿਹਾ ਹੈ ਕਿ ਜਿਹੜਾ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ 'ਚ ਗਿਆ ਕਾਂਗਰਸ ਦਾ ਐਮਐਲਏ, ਉਹ ਐਵੇਂ ਨਹੀਂ ਗਿਆ। ਬਿਕਰਮ ਮਜੀਠੀਆ ਕਹਿ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਦੇ ਖਿਲਾਫ ਇੱਕ ਫਾਈਲ ਖੋਲੀ ਹੋਈ ਸੀ, ਇਨਕੁਆਰੀ ਚੱਲ ਰਹੀ ਸੀ। ਬਿਕਰਮ ਮਜੀਠੀਆ ਦਾ ਦੋਸ਼ ਹੈ, ਜਿਹੜੀ ਫਾਈਲ ਉਹ ਦਿਖਾ ਰਿਹਾ, ਬਿਕਰਮ ਮਜੀਠੀਆ ਕਹਿ ਰਿਹਾ ਕਿ ਲਗਭਗ ਛਿਆਲੀ ਸੌ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਕਮਰੇ ਬਣਾਉਣ ਦੇ ਪੈਸੇ ਆਏ ਸੀ ਤੇ ਬਿਕਰਮ ਮਜੀਠੀਆ ਦਾ ਇਹ ਦੋਸ਼ ਹੈ ਕਿ ਇਸ ਐਮਐਲਏ ਨੇ ਉਹਦੇ 'ਚ ਗੜਬੜ ਕੀਤੀ ਹੋਈ ਸੀ। ਤੇ ਮਜੀਠੀਆ ਕਹਿੰਦਾ ਵੀ ਸੱਤ ਮਾਰਚ ਨੂੰ ਇਹੀ ਐਮਐਲਏ ਜਦੋਂ ਆਮ ਆਦਮੀ ਪਾਰਟੀ ਦੇ ਖਿਲਾਫ ਵਿਧਾਨ ਸਭਾ 'ਚ ਉੱਚੀ ਉੱਚੀ ਬੋਲ ਰਿਹਾ ਸੀ, ਤਾਂ ਉਦੋਂ ਬਾਅਦ ਮਜੀਠੀਆ ਕਹਿੰਦਾ ਇਹਨੂੰ ਉਹਨਾਂ ਨੇ ਫਾਈਲ ਦਿਖਾਈ ਔਰ ਦਸ ਸਾਲ ਤੱਕ ਦੀ ਮਜੀਠੀਆ ਕਹਿੰਦਾ ਸਜ਼ਾ ਹੈ, ਜਿਹੜੇ ਦੋਸ਼ ਉਸ ਫਾਈਲ ਦੇ ਵਿੱਚ ਇਸ ਐਮਐਲਏ ਦੇ ਉੱਪਰ ਲੱਗ ਰਹੇ ਸੀ ਔਰ ਸਾਹਮਣੇ ਆ ਰਹੇ ਸੀ। ਤੇ ਬਿਕਰਮ ਮਜੀਠੀਆ ਕਹਿੰਦਾ ਵੀ ਫਿਰ ਡਰਾ ਕੇ ਉਹਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ। ਬਿਕਰਮ ਮਜੀਠੀਆ ਕਹਿੰਦਾ ਘੱਟੋ ਘੱਟ ਛੇ ਸੱਤ ਵੱਡੀਆਂ ਧਾਰਾਵਾਂ ਤਹਿਤ ਉਹਦੇ ਤੇ ਪਰਚਾ ਦਰਜ ਕਰਨ ਜਾ ਰਹੇ ਸੀ ਔਰ ਕਹਿੰਦਾ ਬੀਡੀਪੀਓ ਤੋਂ ਲੈ ਕੇ ਤੇ ਉੱਚ ਅਫਸਰਾਂ ਤੱਕ ਦੀ ਇਨਕੁਆਰੀ ਜਿਹੜੀ ਹੈ ਇਸ ਫਾਈਲ 'ਚ ਦਰਜ ਹੈ। ਤੇ ਬਿਕਰਮ ਮਜੀਠੀਆ ਕਹਿੰਦਾ ਇਹ ਫਾਈਲ ਚੱਬੇਵਾਲ ਨੂੰ ਦਿਖਾ ਕੇ ਤੇ ਫਿਰ ਉਹਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਹੈ। ਮਜੀਠੀਆ ਕਹਿੰਦਾ ਹੈ ਕਿ ਤੁਸੀਂ ਦੇਖੋ, ਉਹੀ ਐਮਐਲਏ ਜਿਹੜਾ ਚਾਰ ਦਿਨ ਪਹਿਲਾਂ ਪੂਰਾ ਖਿਲਾਫ ਬੋਲ ਰਿਹਾ ਸੀ, ਰਾਤੋਂ ਰਾਤ ਕਹਿੰਦਾ ਉਹਨੇ ਆ ਕੇ ਸਰੋਪਾ ਪਵਾ ਲਿਆ। ਆ ਸੁਣੋ ਮਜੀਠੀਆ ਕੀ ਬੋਲਦਾ, ਲੰਬੀ ਗੱਲ ਹੈ ਪਰ ਥੋੜੀ ਜਿਹੀ ਸੁਣਾਵਾਂਗੇ, ਬਾਕੀ ਗੱਲ ਮੈਂ ਕਰਾਂਗਾ।
ਆਹ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਫਾਈਲ ਤਿਆਰ ਵੀ ਕੀਤੀ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ ਦੋ ਹਜ਼ਾਰ ਬਾਈ 'ਚ, ਤੇ ਚੌਵੀ 'ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ। ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ ਕਾਂਗਰਸ ਦਾ ਐਮਐਲਏ ਰਾਜਕੁਮਾਰ ਚੱਬੇਵਾਲ ਸਾਹਿਬ, ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ। ਹੁਣ ਵਧੀਆ ਸਫੇਦੀ ਵਾਸਤੇ ਕਿਵੇਂ ਕਰਪਸ਼ਨ 'ਚ ਲੱਥਪੱਥ ਲੋਕ ਕਿਵੇਂ ਉਹਨੂੰ ਸਾਫ਼ ਕਰਕੇ, ਜੇ ਵਾਸ਼ਿੰਗ ਮਸ਼ੀਨ ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ, ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ ਸੈਕਸ਼ਨ ਸੱਤ ਸੱਤ ਏ, ਸੈਕਸ਼ਨ ਤੇਰਾਂ Criminal Misconduct by Public Servant Prevention of Corruption Act ਥੱਲੇ ਚਾਰ ਸੌ ਨੌਂ ਥੱਲੇ ਦਸ ਸਾਲ ਦੀ ਸਜ਼ਾ, ਸੈਕਸ਼ਨ
ਤੁਸੀਂ ਸੁਣਿਆ, ਵੀਡੀਓ ਲੰਬੀ ਹੈ, ਪ੍ਰੈਸ ਕਾਨਫਰੰਸ ਲੰਬੀ ਹੈ, ਪਰ ਬਿਕਰਮਜੀਤ ਮਜੀਠੀਆ ਦੇ ਜਿਹੜੇ ਦੋਸ਼ ਨੇ ਉਹ ਬਹੁਤ ਵੱਡੇ ਨੇ, ਬਹੁਤ ਗੰਭੀਰ ਨੇ। ਆਮ ਆਦਮੀ ਪਾਰਟੀ ਨੂੰ ਤੁਰੰਤ ਇਹਦਾ ਜਵਾਬ ਦੇਣਾ ਚਾਹੀਦਾ ਹੈ। ਜਿਵੇਂ ਬਿਕਰਮ ਮਜੀਠੀਆ ਕਹਿੰਦਾ ਕਿ ਮੈਂ ਤੱਥਾਂ ਸਹਿਤ, ਮੈਂ ਸਬੂਤਾਂ ਸਹਿਤ, ਮੈਂ ਫਾਈਲ ਸਹਿਤ ਸਾਹਮਣੇ ਆਇਆ, ਆਮ ਆਦਮੀ ਪਾਰਟੀ ਜੇ ਸਹੀ ਹੈ ਤਾਂ ਉਹਨੂੰ ਵੀ ਤੱਥ ਸਬੂਤ ਲੋਕਾਂ 'ਚ ਲੈ ਕੇ ਆਉਣੇ ਚਾਹੀਦੇ ਨੇ। ਜੇਕਰ ਇਹਦੇ ਦੋਸ਼ ਸਹੀ ਨੇ ਤਾਂ ਮਾਮਲਾ ਬਹੁਤ ਗੰਭੀਰ ਹੈ, ਪੰਜਾਬ ਸਾਰੇ ਵਾਸਤੇ ਸੋਚਣਾ ਬਣਦਾ ਹੈ, ਕਿਉਂਕਿ ਇਸੇ ਤਰ੍ਹਾਂ ਹੀ ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਕਹਿੰਦੀ ਰਹੀ ਹੈ ਵੀ ਜਿਹੜੀ ਭਾਜਪਾ ਹੈ ਉਹ ਸਾਡੇ ਐਮਐਲਏ ਨੂੰ ਆਪਰੇਸ਼ਨ ਲੋਟਸ ਤਹਿਤ ਡਰਾ ਧਮਕਾ ਕੇ ਤੇ ਖਰੀਦ ਕੇ ਆਪਣੇ 'ਚ ਸ਼ਾਮਲ ਕਰਾ ਰਹੀ ਹੈ। ਤੇ ਉਸੇ ਹੀ ਤਰ੍ਹਾਂ ਇਹ ਜਿਹੜੇ ਅੱਜ ਉਹਨਾਂ ਦੇ ਉੱਪਰ ਬਿਕਰਮ ਮਜੀਠੀਆ ਨੇ ਦੋਸ਼ ਲਾਏ ਨੇ ਵੀ ਉਹ ਵੀ ਡਰਾ ਕੇ ਕਰ ਰਹੇ ਨੇ, ਤਾਂ ਫਿਰ ਸਵਾਲ ਤਾਂ ਵੱਡਾ ਖੜਾ ਹੋ ਗਿਆ, ਕਿਉਂਕਿ ਫਿਰ ਫਰਕ ਕਿੱਥੇ ਹੈ? ਜੇ ਬਿਕਰਮਜੀਤ ਮਜੀਠੀਆ ਦੇ ਦੋਸ਼ ਸਹੀ ਨੇ ਤਾਂ ਫਿਰ ਇਹ ਮਾਮਲਾ ਗੰਭੀਰ ਬਹੁਤ ਹੈ। ਪਹਿਲਾਂ ਵੀ ਬਿਕਰਮਜੀਤ ਮਜੀਠੀਆ ਨੇ ਜਿਹੜੇ ਦੋਸ਼ ਲਾਏ ਸੀ, ਜਦੋਂ ਪਹਿਲਾਂ ਭਗਵੰਤ ਮਾਨ ਹੋਰਾਂ ਦੀ ਬੇਟੀ ਦੀ ਵੀਡੀਓ ਲੈ ਕੇ ਆਇਆ ਸੀ, ਉਸ ਤੋਂ ਪਹਿਲਾਂ ਪੈਨ ਡਰਾਈਵ 'ਚ ਪਾ ਕੇ ਵੀਡੀਓ ਲੈ ਕੇ ਆਇਆ ਸੀ ਤੇ ਕਹਿ ਰਿਹਾ ਸੀ ਕਿ ਇਹਨਾਂ ਦੇ ਮੰਤਰੀ ਦੀ ਕੋਈ ਗਲਤ ਵੀਡੀਓ ਹੈ ਮੇਰੇ ਕੋਲ, ਜਿਹੜੀ ਬਾਅਦ ਚੋਂ ਰਾਜਪਾਲ ਨੂੰ ਦੇ ਕੇ ਆਇਆ ਸੀ। ਉਹਦਾ ਕੀ ਬਣਿਆ ਅੱਜ ਤੱਕ ਨਹੀਂ ਪਤਾ। ਪਰ ਬਿਕਰਮਜੀਤ ਮਜੀਠੀਆ ਅੱਜ ਓਨੇ ਹੀ ਵੱਡੇ ਦਾਅਵੇ ਦੇ ਨਾਲ ਦੁਬਾਰਾ ਫੇਰ ਸਾਹਮਣੇ ਆਇਆ। ਦੋਸ਼ ਬਹੁਤ ਗੰਭੀਰ ਹੈ। ਔਰ ਜਿਹੜਾ ਰਾਜਕੁਮਾਰ ਚੱਬੇਵਾਲ ਹੈ, ਇਹ ਤਾਂ ਸੱਚ ਹੈ ਕਿ ਕੁਝ ਦਿਨ ਪਹਿਲਾਂ ਰਾਜਕੁਮਾਰ ਚੱਬੇਵਾਲ ਜਿਹੜਾ ਆਮ ਆਦਮੀ ਪਾਰਟੀ ਚਲਾ ਗਿਆ, ਉਹ ਸੰਗਲ ਲੈ ਕੇ ਆਇਆ ਸੀ ਔਰ ਕਰਜ਼ੇ ਦੀ ਪੰਡ, ਮਤਲਬ ਪੰਡ ਸਿਰ ਤੇ ਚੁੱਕ ਕੇ ਲੈ ਕੇ ਆਇਆ ਸੀਗਾ ਵੀ ਇਹ ਪੰਡ ਕਰਜ਼ੇ ਦੀ ਆ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਤੇ ਚੜ੍ਹਾਤਾ। ਔਰ ਦਸ ਪੰਦਰਾਂ ਦਿਨਾਂ 'ਚ ਹੀ ਉਸ ਚੱਬੇਵਾਲ ਸਾਹਿਬ ਨੂੰ ਇੰਨੀ ਸਮੱਤ ਕਿੱਥੋਂ ਆ ਗਈ, ਇੰਨੀ ਆਕਾਸ਼ਬਾਣੀ ਕਿੱਥੋਂ ਆ ਗਈ? ਇਹ ਤਾਂ ਪਹਿਲਾਂ ਹੀ ਸਵਾਲ ਸੀ, ਸਾਰਿਆਂ ਦੇ ਮਨਾਂ 'ਚ ਸੀ। ਤੇ ਅੱਜ ਜਿਹੜੀ ਗੱਲ ਬਿਕਰਮਜੀਤ ਮਜੀਠੀਆ ਲੈ ਕੇ ਆਇਆ, ਉਹ ਤਾਂ ਕਲੀਅਰ ਕੱਟ ਕਹਿ ਰਿਹਾ ਮਜੀਠੀਆ, ਉਹ ਕਹਿੰਦਾ ਵੀ ਇਹ ਫਾਈਲ ਜਿਹੜੀ ਹੈ ਇਹ ਬਹੁਤ ਵੱਡੇ ਦੋਸ਼ ਸਾਬਤ ਹੋ ਰਹੇ ਸੀਗੇ। ਔਰ ਮਜੀਠੀਆ ਕਹਿੰਦਾ ਵੀ ਇਸ ਨੇ ਪੈਸਾ ਜਿਹੜਾ ਖੁਰਦ-ਬੁਰਦ ਕੀਤਾ ਹੈ, ਮਜੀਠੀਆ ਦੋਸ਼ ਲਾ ਰਿਹਾ ਹੈ ਵੀ ਪੈਸਾ ਗਰੀਬਾਂ ਦਾ ਹੈ। ਉਹ ਕਹਿੰਦਾ ਭਾਵੇਂ ਅਮੀਰਾਂ ਦਾ ਹੋਵੇ ਜਾਂ ਕੋਈ ਬੈਂਕ ਲੁੱਟਿਆ ਹੋਵੇ ਉਹ ਅੱਡ ਗੱਲ ਹੈ, ਪਰ ਗਰੀਬ, ਅਤੀ ਗਰੀਬ ਵਿਅਕਤੀ ਜਿਹੜੇ ਕਮਰੇ ਵੀ ਨਹੀਂ ਬਣਾ ਸਕਦੇ, ਘਰ ਨਹੀਂ ਬਣਾ ਸਕਦੇ, ਉਹਨਾਂ ਦਾ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਆਇਆ ਉਹਦੇ 'ਚ ਇੰਨੀਆਂ ਗੜਬੜੀਆਂ ਛਿਆਲੀ ਸੌ ਪਰਿਵਾਰਾਂ ਦੀਆਂ ਮਜੀਠੀਆ ਕਹਿ ਰਿਹਾ ਕੀਤੀਆਂ ਨੇ। ਤੇ ਕਹਿੰਦਾ ਬਹੁਤ ਵੱਡੀ ਕਰੋੜਾਂ ਰੁਪਈਏ ਦਾ ਇਹਦੇ 'ਚ ਘਪਲਾ ਸੀਗਾ। ਔਰ ਅੱਜ ਮਜੀਠੀਆ ਕਹਿੰਦਾ ਹੈ ਕਿ ਉਹ ਸਾਰਾ ਕੁਛ ਸਾਫ਼ ਹੋ ਰਿਹਾ ਹੈ, ਕਿਉਂਕਿ ਮਜੀਠੀਆ ਕਹਿੰਦਾ ਆਮ ਆਦਮੀ ਪਾਰਟੀ ਕੋਲੇ ਵਾਸ਼ਿੰਗ ਮਸ਼ੀਨ ਹੀ ਇਹੋ ਜਿਹੀ ਹੈ। ਉਹ ਕਹਿੰਦਾ ਜਿਹੜਾ ਡਿਟਰਜੈਂਟ ਪਾਊਡਰ ਨਿਰਮਾ ਸੀ ਉਹ ਛੋਟਾ ਰਹਿ ਗਿਆ ਤੇ ਆਮ ਆਦਮੀ ਪਾਰਟੀ ਕੋਲ ਇੱਕ ਇਹੋ ਜਿਹੀ ਵਾਸ਼ਿੰਗ ਮਸ਼ੀਨ, ਇੱਕ ਇਹੋ ਜਿਹਾ ਡਿਟਰਜੈਂਟ ਪਾਊਡਰ ਆ ਗਿਆ ਜਿਹੜਾ ਬਿਲਕੁਲ ਧੋ ਕੇ ਸਾਫ਼ ਕਰ ਦਿੰਦਾ, ਮਾਂਜ ਦਿੰਦਾ ਬੰਦੇ ਨੂੰ। ਕਹਿੰਦਾ ਇਸੇ ਕਰਕੇ ਜਿਹੜਾ ਇਹ ਉਹ ਚੱਬੇਵਾਲ ਸਾਹਿਬ ਸੀ ਜਿਹਦੇ ਤੇ ਮਜੀਠੀਆ ਕਹਿ ਰਿਹਾ ਵੀ ਸ਼ਿਕਾਇਤ ਵੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕੀਤੀ, ਇਨਕੁਆਇਰੀ ਕਹਿੰਦਾ ਇਹਨਾਂ ਦੀ ਸਰਕਾਰ ਦੇ ਇਹਨਾਂ ਦੇ ਬੜੇ ਨੇੜਲੇ ਅਫਸਰਾਂ ਨੇ ਕੀਤੀ ਹੈ, ਤੇ ਕਹਿੰਦਾ ਫੇਰ ਵੀ ਉਹਦੇ ਤੇ ਕਾਰਵਾਈ ਦੀ ਬਜਾਏ, ਉਹਨੂੰ ਅੰਦਰ ਭੇਜਣ ਦੀ ਬਜਾਏ ਤੇ ਉਹਨੂੰ ਆਮ ਆਦਮੀ ਪਾਰਟੀ 'ਚ ਸਰੋਪਾ ਪਾ ਕੇ ਸ਼ਾਮਲ ਕਰ ਲਿਆ। ਤਾਂ ਮਜੀਠੀਆ ਕਹਿੰਦਾ ਹੁਣ ਤੁਸੀਂ ਸੋਚੋ ਇਹ ਕਹਾਣੀ ਜਾ ਕਿੱਧਰ ਨੂੰ ਰਹੀ ਹੈ। ਹੁਣ ਮਿੱਤਰੋ ਸੋਚਿਓ ਤੁਸੀਂ ਵੀ ਵੀ ਮਜੀਠੀਏ ਦੀ ਗੱਲ ਠੀਕ ਜਾਪਦੀ ਹੈ ਜਾਂ ਆਮ ਆਦਮੀ ਪਾਰਟੀ ਦਾ ਸਟੈਂਡ ਠੀਕ ਹੈ, ਕੌਣ ਕਿੰਨਾ ਠੀਕ ਹੈ ਇਹ ਤਾਂ ਤੁਸੀਂ ਸੋਚੋਗੇ। ਪਰ ਮਜੀਠੀਆ ਨੇ ਆਪਣਾ ਖੁਲਾਸਾ ਜਿਹੜਾ ਕੀਤਾ ਹੈ ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ।